ਅੱਜ ਸਵੇਰੇ ਤਕਰੀਬਨ 10 ਵਜੇ ਬੱਸ ਸਟੈਂਡ ਦੇ ਉੱਤੇ ਜਿਹੜੇ ਬੱਸਸ ਦੇ ਅਡਾ ਇੰਚਾਰਜ ਨੇ ਕਮਲਪ੍ਰੀਤ ਸਿੰਘ ਨੇ ਸਾਨੂੰ ਰਿਪੋਰਟ ਕੀਤਾ ਜੋ ਕਿ ਆਪ ਮਜੀਠਾ ਦੇ ਰਹਿਣ ਵਾਲੇ ਅਮਰਸਰ ਰੂਰਲ ਦੇ ਔਰ ਅਡਾ ਚਾਤਨੇ ਕਾਲੋ ਟਰਾਂਸਪੋਰਟ ਕੰਪਨੀ ਦੇ ਕਿ ਤਕਰੀਬਨ 10 ਵਜੇ ਤਿੰਨ ਲੋਕਾਂ ਨੇ ਉਹਨਾਂ ਦੇ ਜਿਹੜਾ ਸਾਥੀ ਹੈ ਮੱਖਣ ਸਿੰਘ ਉਹਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਉੱਥੋਂ ਭੱਜ ਗਏ ਇਹ ਉਸ ਮਕਰਨ ਸਿੰਘ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਜਾਇਆ ਗਿਆ ਕਿੱਥੇ ਉਹਨਾਂ ਨੂੰ ਦੀ ਡੈਥ ਹੋ ਗਈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਸਾਰੇ ਟਰੈਕ ਕੀਤੀਆਂ ਇਹ ਚੀਜ਼ਾਂ ਇਹਦੇ ਜਿਹੜੀ ਇਹਨਾਂ ਨੂੰ ਕੋਈ ਪੁਰਾਣੀ ਥ੍ਰੈਟ ਸੀ ਉਹਦੇ ਸਬੰਧ ਚ ਮਜੀਠਾ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਕੇਸ ਰਜਿਸਟਰਡ ਹੈ ਉਹਨੂੰ ਵੀ ਅਸੀਂ ਸਾਰਾ ਦੇਖ ਰਹੇ ਹਾਂ ਬਾਕੀ ਵੀ ਪਰਸਨਲ ਐਂਗਲ ਦੇਖ ਰਹੇ ਹਾਂ ਸਾਰਾ ਟੈਕਨੋਲੋਜੀਕਲੀ ਔਰ ਜਿਹੜੀ ਹਿਊਮਨ ਇੰਟ ਵੀ ਇਕੱਠੀ ਕੀਤੀ ਗਈ ਹੈ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਔਰ ਬੜੇ ਕਲੀਅਰ ਸਾਨੂੰ ਪਿਕਚਰਸ ਮਿਲ ਚੁੱਕੀਆਂ ਕਿ ਕੌਣ ਹਮਲਾਵਰ ਸੀਗੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਕਿਸੇ ਵੀ ਟਾਈਮ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਸਾਰਾ ਇਹ ਕੇਸ ਜਿਹੜਾ ਹੈ ਟਰੇਸ ਹੋ ਜਾਏਗਾ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਸਾਡਾ ਕੋਈ ਵੀ ਜਿਨियस क्राइम ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਜ਼ੀਰੋ ਟੋਲਰੈਂਸ ਪਾਲਿਸੀ ਐਸ ਬਾਰੇ क्राइम ਡੈਫੀਨਿਟਲੀ ਹੋ ਜਾਂਦਾ ਕਿਉਂਕਿ ਸੋਸਾਇਟੀ ਦੇ ਵਿੱਚ ਇਹ ਪੁਦਰਤੀ ਗੱਲ ਹੈ ਕਿਤੇ ਨਾ ਕਿਤੇ ਇਹੋ ਜੀ ਗੱਲ ਰਹਿ ਜਾਂਦੀ ਹੈ ਕਿ ਜਿਸ ਨਾਲ ਕਿ ਐਨੀਮੀਟੀ ਹੁੰਦੀ ਹੈ ਉਹ ਬਟ ਅਸੀਂ ਇਸ ਗੱਲਬਾਤ ਤੇ ਪੂਰੇ ਵਚਨਬੱਧਾ ਕਿ ਬਹੁਤ ਜਲਦੀ ਇਹਨੂੰ ਵੀ ਟ੍ਰੇਸ ਕੀਤਾ ਜਾਏਗਾ ਔਰ ਉਹਨਾਂ ਨੂੰ ਵਾਜਬ ਜਿਹੜੇ ਕਾਨੂੰਨੀ ਜਿਹੜੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ